ਹੈਲੋ ਜੀ, ਸਤਿ ਸ਼੍ਰੀ ਅਕਾਲ। ਮੇਰੇ ਚੈਨਲ 'ਤੇ ਤੁਹਾਡਾ ਸਵਾਗਤ ਹੈ। ਉਮੀਦ ਹੈ ਸਾਰੇ ਠੀਕ ਠਾਕ ਵਧੀਆ ਹੋਗੇ। ਲਓ ਜੀ, ਆਪਾਂ ਵੀ ਵਧੀਆ। ਆਪਾਂ ਪਹੁੰਚ ਗਏ ਸ਼੍ਰੀ ਦਰਬਾਰ ਸਾਹਿਬ ਤੇ ਇੱਥੇ ਆਪਣੀ ਇੱਕ ਭੈਣ ਨੇ ਆਉਣਾ ਸੀਗਾ। ਬਹੁਤ ਹੀ ਪਿਆਰੇ ਭੈਣ ਆ ਮੇਰੇ, ਮਤਲਬ ਮੇਰੇ ਵੱਡੇ ਦੀਦੀ ਜੀ ਆ, ਤੇ ਉਹਨਾਂ ਨੂੰ ਆਪਾਂ ਮਿਲਦੇ ਆ। ਉਹ ਲਾਈਨ 'ਚ ਲੱਗੇ ਆ ਤੇ ਬਟ ਮੈਂ ਥੋੜ੍ਹੀ ਜਿਹੀ ਲੇਟ ਸੀ, ਘਰੋਂ ਹੀ ਲੇਟ ਤੁਰੀ ਸੀ ਤੇ ਉਹ ਪਹੁੰਚ ਗਏ ਤੇ ਮੈਂ ਜਦੋਂ ਤੁਰੀ ਸਾਂ ਲੇਟ ਹੋ ਗਈ ਤੇ ਆਪਾਂ ਆਪਾਂ ਵੀ ਪਹੁੰਚ ਗਏ। ਤੇ ਹੁਣ ਆਪਾਂ ਲਾਈਨ 'ਚ ਲੱਗਦੇ ਹਾਂ, ਕੜਾਹ ਪ੍ਰਸ਼ਾਦੀ ਦੇ ਕਰਵਾ ਕੇ ਫਿਰ ਆਪਾਂ ਲਾਈਨ 'ਚ ਲੱਗਦੇ ਹਾਂ ਤੇ ਫਿਰ ਤੁਹਾਨੂੰ ਦੀਦੀ ਨਾਲ ਮਿਲਾਵਾਂਗੇ। ਇੱਥੇ ਆਪਾਂ ਮੱਥਾ ਟੇਕ ਕੇ ਤੇ ਵਾਪਸ ਪਰਿਕਰਮਾ 'ਤੇ ਜਾ ਰਹੇ ਸੀਗੇ ਤੇ ਆਪਾਂ ਨੂੰ ਮਿਲ ਗਈ ਸੀ ਆਪਣੀ ਭੈਣ, ਮਤਲਬ ਵੇਟ ਕਰਦੇ ਪਏ ਸੀਗੇ। ਦੀਦੀ ਮੱਥਾ ਟੇਕ ਕੇ ਉੱਥੇ ਦਰਬਾਰ ਸਾਹਿਬ ਵੀ ਬੈਠੇ ਸੀ ਪਰਿਕਰਮਾ 'ਚ ਤੇ ਆਪਾਂ ਉਹਨਾਂ ਨਾਲ ਮਤਲਬ ਕਿ ਫਿਰ ਬੈਠੇ ਥੋੜ੍ਹਾ ਜਿਹਾ ਚਿਰ, ਆਪਾਂ ਵੀ ਹਾਜ਼ਰੀ ਭਰੀ। ਉਸ ਤੋਂ ਬਾਅਦ ਅਕਾਲ ਤਖਤ ਮੱਥਾ ਟੇਕਿਆ ਤੇ ਹੁਣ ਆਪਾਂ ਪਰਿਕਰਮਾ ਕਰਦੇ ਕਰਦੇ ਨਾਲ ਨਾਲ ਵੀਡੀਓ, ਦੀਦੀ ਕਹਿੰਦੇ ਕਿ ਵੀਡੀਓ ਬਣਾ ਲਈਏ ਕੁਲਬੀਰ ਆਪਾਂ। ਤੇ ਬਹੁਤ ਹੀ ਦੀਦੀ ਦਾ ਨੇਚਰ ਵਧੀਆ, ਬੜਾ ਵਧੀਆ ਲੱਗਾ ਦੀਦੀ ਨੂੰ ਮਿਲ ਕੇ, ਬਹੁਤ ਵਧੀਆ।
ਮੈਂ ਤੁਹਾਡੀ ਭੈਣਾਂ ਇੱਕੋ ਜਿਹੀਆਂ,
ਤੇ ਇੱਧਰ ਦੀਦੀ ਆਪ ਆਪਸ ਵਿੱਚ ਇੱਕ ਦੂਜੇ ਦੀਆਂ ਵੀਡੀਓ ਬਣਾਉਣੇ, ਦੀਦੀ ਵੀ ਵਲੋਗ ਬਣਾਉਂਦੇ।
ਇੱਕ ਦੂਜੇ ਦੀ ਵੀਡੀਓ ਆਹੋ ਟੱਕਰਾਂ ਹੋਣ ਡੀਆਂ।
ਮੈਨੂੰ ਕਹਿੰਦੇ ਕੁਲਬੀਰ ਤੂੰ ਵੀ ਵਲੋਗ ਬਣਾ ਲਾ, ਤੇ ਅਸੀਂ ਦੋਵੇਂ ਭੈਣਾਂ ਲੱਗੇ। ਬਹੁਤ ਬੜੇ ਟਾਈਮ ਤੋਂ ਦੀਦੀ ਮੈਨੂੰ ਕਹਿੰਦੇ, ਦੀਦੀ ਕਹਿੰਦੇ ਕਿ ਤੂੰ ਕੁਲਬੀਰ ਆਪਾਂ ਮਿਲਦੇ ਆ ਮਿਲਦੇ ਆ।
ਕਿਸੇ ਕੋ ਖਿਚਵਾਨੇ ਫੋਟੋ ਹਨਾ, ਖਿਚਵਾ ਲੈਨੇ ਕੋਈ ਨਾ।
ਤੇ ਜਦੋਂ ਮੈਂ ਜਾਂਦੀ ਹਾਂ ਦੀਦੀ ਨਹੀਂ ਆਉਂਦੇ, ਜਦੋਂ ਦੀਦੀ ਜਾਂਦੇ ਆਉਂਦੇ ਸੀ ਤੇ ਮੇਰੇ ਤੋਂ ਨਹੀਂ ਜਾਇਆ ਹੁੰਦਾ। ਤੇ ਬੜਾ ਵਧੀਆ ਕੀਤਾ ਪਰਮਾਤਮਾ ਨੇ ਸਾਨੂੰ ਦੋਵਾਂ ਭੈਣਾਂ ਨੂੰ ਮਿਲਾ ਕੇ, ਬਹੁਤ ਵਧੀਆ ਲੱਗਾ ਦੀਦੀ ਨੂੰ ਮਿਲ ਕੇ।
ਮੱਥਾ ਟੇਕ ਲਿਆ ਆਪਾਂ ਤੇ
ਨੇਚਰ ਵੀ ਦੀਦੀ ਦਾ ਬਹੁਤ ਜ਼ਿਆਦਾ ਹੀ ਵਧੀਆ ਸੀਗਾ ਤੇ ਬਹੁਤ ਵਧੀਆ ਲੱਗਾ ਦੀਦੀ
ਤੇ ਬਣਾਈਏ।
ਹਾਂ, ਏਦਾਂ ਬਣਾ ਲਓ।
ਤੁਹਾਨੂੰ ਮਿਲ ਕੇ।
ਹੈਲੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆਪਾਂ ਸਹੇਲੀਆਂ ਵਧੀਆ ਵਧੀਆ ਵਧੀਆ।
ਹੋਰ ਸੁਣਾਓ ਜੀ, ਕੀ ਹਾਲ ਚਾਲ? ਕਾਫੀ ਵੇਟ ਕਰਨੀ ਪਈ ਤੇ ਨਹੀਂ?
ਹਾਂ, ਤੁਸੀਂ ਲੇਟ ਹੋ ਗਏ।
ਸੌਰੀ।
ਹਾਂ, ਮੈਂ ਜਲਦੀ ਜਲਦੀ ਆ ਗਈ ਸੀਗੀ।
ਹਾਂਜੀ,
ਮੈਂ ਤਾਂ ਪਹੁੰਚ ਗਈ ਸਾਢੇ ਨੌ ਵਜੇ।
ਦਰਬਾਰ ਸਾਹਿਬ ਆਹੋ, ਤੇ ਫਿਰ ਤੁਹਾਨੂੰ ਹਨਾ ਇਸ ਕਰਕੇ ਮੈਂ ਉਦੋਂ ਬੱਸ 'ਚ ਨਹੀਂ ਬੈਠੀ, ਮੈਂ ਪੌਣੇ ਕੁ ਦਸ ਬੈਠੀ ਆ।
ਹਾਂਜੀ। ਸਾਡੀ ਹਾਂਜੀ, ਸਾਡੀ ਸਾਢੇ ਨੌ ਬੱਸ ਪਹੁੰਚ ਗਈ ਸੀਗੀ।
ਆਹੋ, ਕਿ ਦਸ ਕੁ ਮਿੰਟ ਉੱਤੇ ਲਾ ਲਓ ਹਨਾ।
ਹਾਂ, ਮੈਂ ਆਟੋ ਲਿਆ ਦਸ ਮਿੰਟ।
ਇੱਥੇ ਆਪਾਂ ਫੁਲਕਾ ਪਾਣੀ ਛਕ ਕੇ, ਪ੍ਰਸ਼ਾਦਾ ਪਾਣੀ ਛਕ ਕੇ, ਉਸ ਤੋਂ ਬਾਅਦ ਦੀਦੀ ਨੇ ਆਉਂਦਿਆਂ ਛਕ ਲਿਆ ਸੀ ਉਹਨਾਂ ਨੇ ਤੇ ਆਪਾਂ ਬਾਅਦ 'ਚੋਂ ਛਕਿਆ। ਤੇ ਦੀਦੀ ਕਹਿੰਦੇ ਮੈਂ ਸੇਵਾ ਕਰ ਲਾਂ, ਤੇ ਮੈਂ ਕਿਹਾ ਚਲੋ ਠੀਕ ਆ। ਆਪਾਂ ਵੀ ਫੁਲਕਾ ਛਕ ਕੇ ਤੇ ਆਪਾਂ ਇੱਥੇ ਆ ਗਏ, ਸਬਜ਼ੀ ਕਟਾਈ ਥੋੜ੍ਹੀ, ਦਸ ਪੰਦਰਾਂ ਮਿੰਟ ਜਿੰਨੀ ਵੀ ਸੇਵਾ ਲੱਗੀ ਆਪਾਂ ਸੇਵਾ ਕੀਤੀ।
ਗੋਭੀ ਕੱਟਣ ਲੱਗੀ ਅੰਗਰੇਜ਼ੀ, ਬੜੀ ਖੁਸ਼ ਆ ਸਬਜ਼ੀ ਕੱਟਣ ਨੂੰ। ਲੋ ਜੀ, ਆਪਾਂ ਟੇਕਿਆ ਮੱਥਾ ਹੁਣ ਦੋਨਾਂ ਭੈਣਾਂ ਨੇ ਤੇ ਬਾਬਾ ਅਟੱਲ ਜੀ ਦੇ ਮੱਥਾ ਟੇਕਣ ਲੱਗੇ ਆ, ਤੁਹਾਨੂੰ ਕਰਨੇ ਉਹਨੇ ਦਰਸ਼ਨ।
ਇੱਥੇ ਆਪਾਂ ਆ ਗਏ ਸੀਗੇ ਗੁਰਦੁਆਰਾ ਬਾਬਾ ਅਟੱਲ ਅਟੱਲ ਰਾਏ ਜੀ ਦੇ। ਤੇ ਆਪਾਂ ਇੱਥੇ ਮੈਂ ਨਾ ਪਹਿਲੀ ਵਾਰ ਮੱਥਾ ਟੇਕਣ ਲੱਗੀ। ਦੀਦੀ ਕਹਿੰਦੀ ਮੈਂ ਤੇ ਆਉਂਦੀ ਆਉਂਦੀ ਆ ਵੀ ਦਰਬਾਰ ਸਾਹਿਬ ਮੱਥਾ ਟੇਕ ਕੇ ਤੇ ਬਾਬਾ ਅਟੱਲ ਰਾਏ ਦੇ ਮੱਥਾ ਟੇਕ ਕੇ ਤੇ ਉਸ ਤੋਂ ਬਾਅਦ ਆ ਕਹਿੰਦੇ ਕਿ ਮੈਂ ਬਾਬੇ ਸ਼ਹੀਦੀ ਜਾਂਦੀ ਆ। ਤੇ ਮੈਂ ਕਹਿੰਦੇ ਟੇਕਣਾ, ਮੈਂ ਕਿਹਾ ਟੇਕ ਲੈਂਦੇ ਹਾਂ। ਮੈਂ ਫਸਟ ਟਾਈਮ ਮੱਥਾ ਟੇਕਿਆ ਇੱਥੇ ਬਾਬਾ ਜੀ ਦੇ ਤੇ ਮੱਥਾ ਟੇਕ ਕੇ ਬਹੁਤ ਸੋਹਣਾ ਗੁਰਦੁਆਰਾ ਬਣਿਆ, ਬੜਾ ਵਧੀਆ ਹੈ ਨਾ ਲੱਗਾ ਗੁ ਮੱਥਾ ਟੇਕ ਕੇ ਗੁਰੂ ਘਰ। ਤੇ ਮਤਲਬ ਉਸ ਤੋਂ ਬਾਅਦ ਆਪਾਂ ਥੋੜ੍ਹਾ ਕੁ ਟਾਈਮ ਬੈਠੇ ਸੀਗੇ ਤੇ ਦੋ ਚਾਰ ਮਿੰਟ ਬੈਠ ਕੇ ਫਿਰ ਬਾਹਰ ਪਰਿਕਰਮਾ 'ਚ ਆ ਗਏ ਸੀਗੇ।
ਮਿੰਟ।
ਤੇ ਇੱਥੇ ਆਪਾਂ ਪਰਿਕਰਮਾ 'ਚ ਆਣ ਕੇ ਤੇ ਫਿਰ ਆਪਾਂ ਮਤਲਬ ਕਿ ਥੋੜ੍ਹਾ ਬੈਠ ਬੂਠ ਕੇ ਤੇ ਇੱਧਰ ਦੀਦੀ ਵੀ ਡਏ ਸੀ ਵਲੋਗ ਬਣਾਉਣ।
ਬਾਬਾ ਅਟੱਲ ਰਾਏ ਗੁਰਦੁਆਰਾ ਸਾਹਿਬ।
ਤੇ ਉਸ ਤੋਂ ਬਾਅਦ ਆਪਾਂ ਅੱਗੇ ਚੱਲ ਪਏ ਸੀਗੇ, ਬਾਬੇ ਸ਼ਹੀਦੀ ਜਾਣਾ ਸੀ, ਫਿਰ ਬਾਬੇ ਸ਼ਹੀਦੀ ਚੱਲ ਜਾਂਗੇ।
ਪਹਿਲੀ ਵਾਰ ਆਈ ਮੈਂ ਇੱਥੇ ਮੱਥਾ ਟੇਕਣ ਦਰਬਾਰ ਸਾਹਿਬ ਦੀਦੀ ਬਹੁਤ ਵਾਰ, ਬਟ ਇੱਥੇ ਅੱਜ ਦੀਦੀ ਨਾਲ ਆਈ, ਦੀਦੀ ਲੈ ਕੇ ਆਏ। ਹਾਂ।
ਲੋ ਜੀ, ਹੁਣ ਆਪਾਂ ਚੱਲੇ ਆ ਘਰ ਨੂੰ।
ਤੋਤੇ ਆ ਬੱਸ ਤੇ, ਬੱਸ ਸਟੈਂਡ, ਬੱਸ ਤੇ, ਬੱਸ ਸਟੈਂਡ।
ਆਹ ਬੱਸ ਨਹੀਂ ਆਈ ਘਰ ਠੀਕ ਠੀਕ ਠੀਕ।
ਕਿਵੇਂ ਕਿਵੇਂ ਲੱਗ ਰਿਹਾ ਆਧਾਰ ਕਾਰਡ ਵਾਲੀ ਬੱਸ 'ਚ ਬੈਠ ਕੇ ਭੈਣ ਜੀ?
ਵਧੀਆ ਵਧੀਆ। ਆਹੋ, ਫ੍ਰੀ ਝੂਟੇ ਲੈ ਲਏ ਬਹਾਨੇ ਨਾਲ। ਉਹਦਾ ਕਿਤੇ ਮੈਂ ਤਾਂ ਨਿਕਲਦੀ ਨੀ ਹੈਗੀ, ਬਹੁਤ ਘੱਟ ਘਰੋਂ ਨਿਕਲਦੀ। ਇਹਨਾਂ ਨਾਲ ਹੀ ਜਾਣਾ ਜਿੱਥੇ ਵੀ ਕਿਤੇ ਜਾਣਾ।
ਨਹੀਂ, ਵਧੀਆ ਚੱਲਣਾ ਬਾਬੇ ਦੇ ਆਪਾਂ ਆਏ ਤੇ ਹਨਾ, ਦਰਸ਼ਨ ਹੋ ਗਏ, ਨਾਲੇ ਭੈਣਾਂ ਭੈਣਾਂ ਮਿਲ ਗਈਆਂ।
ਦਰਸ਼ਨ ਹੋ ਗਏ, ਖੁੱਲੇ ਦਰਸ਼ਨ ਹੋ ਗਏ। ਹਾਂ, ਕਿੱਦਾਂ ਦਾ ਲੱਗਾ ਮਿਲ ਕੇ ਮੈਨੂੰ?
ਬਹੁਤ ਵਧੀਆ, ਬਹੁਤ ਜ਼ਿਆਦਾ ਵਧੀਆ।
ਸੁਭਾਅ। ਹਾਂ, ਸਹੀ ਗੱਲ, ਤੁਹਾਡਾ ਵੀ ਸੁਭਾਅ ਬਹੁਤ ਵਧੀਆ।
Thank you.
ਜਿੱਦਾਂ ਦੀ ਮੈਂ ਉਦਾਂ ਦੀ ਤੁਸੀਂ, ਹਨਾ?
ਆਪਾਂ ਜਿਸ ਤਰ੍ਹਾਂ ਦੇ ਇੱਥੇ ਤੁਹਾਡੇ ਸਾਹਮਣੇ ਲਾਈਵ 'ਚ ਵੀ ਇਸ ਤਰ੍ਹਾਂ ਦੇ ਹੁੰਦੇ ਨਾ, ਉਦੋਂ ਵੀਡੀਓ ਬੜੀ ਹੁੰਦੀ ਇਸ ਤਰ੍ਹਾਂ ਹੈ ਨਾ।
ਮੈਂ ਵੀ ਹਾਂ, ਮੈਂ ਵੀ ਹਾਂ, ਮੈਂ ਵੀ ਸੇਮ ਉਦਾਂ ਹੀ ਆ।
ਤੁਹਾਡਾ, ਹਾਂ, ਮੈਂ ਵੇਖਿਆ ਵਾ।
ਆਪਾਂ ਆਪਾਂ ਨੂੰ ਜੋ ਸੋਸ਼ਲ ਮੀਡੀਆ ਉਹੀ, ਆਪਾਂ ਪਿੱਛੇ ਵੀ ਉਹੀ ਕੈਮਰੇ ਦੇ, ਘਰ ਵਿੱਚ ਵੀ।
ਹੂੰ। ਆਹੋ, ਕੈਮਰੇ ਸਾਹਮਣੇ ਵੀ ਉਹੀ ਤੇ ਕੈਮਰੇ ਦੇ ਪਿੱਛੇ ਵੀ ਉਹੀ।
ਉਹੀ।
ਸਹੀ ਗੱਲ ਆ।
ਹਾਂ, ਤੇ ਬਣਾ ਲਈ ਵੀਡੀਓ ਭੈੜੇ ਭੈੜੇ ਲਾਉਂਦੇ ਨੂੰ।
ਮੇਰਾ ਆ ਗਿਆ ਸਟੇਸ਼ਨ ਦੇ ਅੱਗੇ ਜਾਣਾ।
ਚਲੋ ਹੁਣ ਉੱਤਰ ਜਾਓ।
ਬਸ ਉੱਤਰ ਜਾਣਾ ਪੰਜ ਕੁ ਮਿੰਟ ਤੱਕ। ਰਈਆ ਆ ਗਿਆ।
ਆ ਗਿਆ।
ਇੱਥੇ ਨਹੀਂ ਉਤਰਨਾ ਮੈਂ ਅਗਲੇ ਅੱਡੇ ਤੇ।
ਅੱਛਾ।
ਇੱਥੇ ਆ ਗਏ ਆ ਆਪਾਂ ਘਰੇ। ਘਰੇ ਆਣ ਕੇ ਕੱਪੜੇ ਚੇਂਜ ਕਰਕੇ ਤੇ ਚਾਹ ਪਾਣੀ ਪੀ ਲਿਆ ਵਾ। ਗੁਰਫਤਿਹ ਚਲ ਗਿਆ ਵਾ ਟਿਊਸ਼ਨ ਤੇ ਮਨਮੀਤ ਅਜੇ ਟਿਊਸ਼ਨ ਨਹੀਂ ਜਾਂਦੀ, ਕਿਉਂਕਿ ਜਿਹੜੀ ਜਾਂਦੀ ਹੈ ਭੂਈ ਕੋ ਤੇ ਉਹ ਠੀਕ ਨਹੀਂ ਹੈਗੀ ਵੀ, ਇਸ ਕਰਕੇ ਮਨਮੀਤ ਟਿਊਸ਼ਨ ਨਹੀਂ ਜਾਂਦੀ ਤੇ ਮਨਮੀਤ ਘਰੇ ਹੀ ਪੜ੍ਹਨ ਡਈ ਸੀਗੀ। ਤੇ ਇੱਥੇ ਬਸ ਮੈਂ ਨਾ ਕੱਪੜੇ ਕੱਲ੍ਹ ਸ਼ਾਮੀ ਧੋਤੇ ਸੀਗੇ ਤੇ ਸਵੇਰੇ ਧੁੱਪੇ ਪਾ ਗਈ ਹਾਂ ਤੇ ਇਹ ਤੇ ਕੰਬਲ ਦਾ ਛਾੜ ਵੀ ਧੋਤਾ ਤੇ ਹੁਣ ਮੈਂ ਕੰਬਲ ਡਈ ਗੁਰਸਾਹਿਬ ਨੂੰ ਇਹਨੂੰ ਕਹਿੰਦੀ, ਮੈਂ ਕਿਹਾ ਮੇਰੇ ਨਾਲ ਚੜਾ ਦੇ ਉੱਪਰ ਕਿ ਕੰਬਲ ਚਾੜ ਲਈ, ਕੰਬਲ ਤੇ ਛਾੜ ਚਾੜ ਲਈ ਆਪਾਂ ਜਾਂ। ਤੇ ਉਹ ਜਿਹਨਾਂ ਮਤਲਬ ਦੀਦੀ ਆਏ ਸੀ, ਦੀਦੀ ਨੂੰ ਮਿਲ ਕੇ ਸੱਚੀ ਨਾ ਇੰਨਾ ਜ਼ਿਆਦਾ ਵਧੀਆ ਲੱਗਾ, ਬਹੁਤ ਜ਼ਿਆਦਾ ਵਧੀਆ ਲੱਗਾ। ਦੀਦੀ ਨੂੰ ਲੱਗਾ ਨਹੀਂ, ਮਾਸਾ ਨਹੀਂ ਲੱਗਾ ਕਿ ਅਸੀਂ ਫਸਟ ਟਾਈਮ ਮਿਲੇ ਆ, ਪਹਿਲੀ ਵਾਰ। ਮਾਸਾ ਨਹੀਂ ਲੱਗਾ ਕਿ ਅਸੀਂ ਪਹਿਲੀ ਵਾਰ ਮਿਲੇ ਹਾਂ ਦੋਵੇਂ ਭੈਣਾਂ। ਬੜੇ ਚਿਰ ਤੋਂ ਦੀਦੀ ਕਹਿੰਦੀ ਆ ਜਾ ਕੁਲਬੀਰ ਆ ਜਾ, ਤੇ ਬਸ ਇਸ ਤਰ੍ਹਾਂ ਜਦੋਂ ਮੈਂ ਜਾਂਦੀ ਹਾਂ ਦੀਦੀ ਨਹੀਂ ਆਉਂਦੇ, ਜਦੋਂ ਦੀਦੀ ਆਉਂਦੇ ਮੇਰੇ ਤੋਂ ਨਹੀਂ ਜਾਇਆ ਜਾਂਦਾ।
ਮੀਤ seven two za
ਪਰ ਐਰਕਾਂ ਪਰਮਾਤਮਾ ਨੇ ਮੇਲ ਜਿਹੜੇ ਸਾਡੇ ਦੋਵਾਂ ਭੈਣਾਂ ਦੇ ਕਰਾ ਦਿੱਤੇ ਆ ਤੇ ਬੜਾ ਵਧੀਆ ਲੱਗਾ ਦੀਦੀ ਨੂੰ ਮਿਲ ਕੇ, ਹਨਾ। ਕਿਸੇ ਵੇਲੇ ਨਾ ਮਤਲਬ ਜਿਹੜੇ ਆਪਣੇ ਮਤਲਬ ਖੂਨ ਦੇ ਰਿਸ਼ਤੇ ਨਾਲੋਂ ਵੀ ਵੱਧ ਕੇ ਹੁੰਦੇ ਆ ਜਿਹੜੇ ਮਤਲਬ ਰਿਸ਼ਤੇ ਇਹੋ ਜਿਹੇ ਬਣ ਜਾਂਦੇ ਆ ਨਾ, ਤੇ ਬਹੁਤ ਵਧੀਆ ਲੱਗਾ ਦੀਦੀ ਨੂੰ ਮਿਲ ਕੇ ਬਹੁਤ ਜ਼ਿਆਦਾ, ਤੇ ਸੁਭਾਅ ਵੀ ਬਹੁਤ ਵਧੀਆ ਲੱਗਾ।
fourteen plus three seventeen ਦਾ ਸੈਵਨ ਵਨ ਸੈਵਨ ਦਾ ਸੈਵਨ ਉੱਥੇ ਲਿਖਦੇ ਤੇ ਵਨ ਕੈਰੀ ਲਿਖਦੇ ਸਿਕਸ ਤੇ।
ਚਲੋ ਪਰਮਾਤਮਾ ਨੇ ਇੱਕ ਹੋਰ ਭੈਣ ਦੇ ਦਿੱਤੀ ਤੇ ਬੜਾ ਵਧੀਆ ਨੇਚਰ ਵੀ ਦੀਦੀ ਦਾ ਬਹੁਤ ਵਧੀਆ ਸੀ। ਤੇ ਆਪਾਂ ਬੱਚੇ ਆਉਣ ਤੋਂ ਪਹਿਲਾਂ ਹੀ ਘਰੇ ਆ ਗਏ ਸੀ, ਕਿਉਂਕਿ ਫਿਰ ਵੀ ਮੈਂ ਸਾਢੇ ਕੁ ਤਿੰਨ ਆ ਗਈ ਤੇ ਪੌਣੇ ਕੁ ਚਾਰ ਬੱਚੇ ਆਉਂਦੇ ਆ, ਤੇ ਦੀਦੀ ਦਾ ਸਫ਼ਰ ਜ਼ਿਆਦਾ ਸੀਗਾ ਤੇ ਦੀਦੀ ਨੂੰ ਤੇ ਜਲੰਧਰ ਤੱਕ ਸੀਟ ਹੀ ਨਹੀਂ ਮਿਲੀ, ਵਿਚਾਰੇ ਖੜ੍ਹ ਕੇ ਹੀ ਗਏ, ਕੋਈ ਸੀਟ ਨਹੀਂ। ਤੇ ਆਪਾਂ ਵੀ ਰਈਏ ਤੱਕ ਖੜ੍ਹ ਕੇ ਹੀ ਆਏ, ਕਿਉਂਕਿ ਬੱਸ ਭਰੀ ਸੀਗੀ, ਬੱਸ 'ਚ ਜਗ੍ਹਾ ਤੇ ਹੈ ਨਹੀਂ ਸੀ ਬਹਿਣ ਨੂੰ, ਸੀਟ ਨਹੀਂ ਮਿਲੀ। ਤੇ ਚੱਲ ਕੋਈ ਨਾ, ਆਪਾਂ ਫਿਰ ਆਪਣਾ ਤੇ ਅੱਧੇ ਪੌਣੇ ਘੰਟੇ ਦਾ ਸਾਰਾ ਰਾਹ, ਦੀਦੀ ਦਾ ਕਾਫੀ ਗਾੜੀ ਅੱਗੇ, ਦੀਦੀ ਨੂੰ ਸਾਢੇ ਪੰਜ ਛੇ ਵੱਜ ਗਏ, ਛੇ ਕੁ ਵਜੇ ਪਹੁੰਚੇ ਸ਼ਾਇਦ ਦੀਦੀ। ਆਪਾਂ ਦੇ ਸਾਢੇ ਤਿੰਨ, ਸਾਢੇ ਕੁ ਤਿੰਨ, ਪੌਣੇ ਚਾਰ, ਮੈਂ ਮਤਲਬ ਸਵਾ ਤਿੰਨ ਮੈਂ ਰਈਏ ਉਤਰ ਗਈ ਹਾਂ ਤੇ ਉਸ ਤੋਂ ਦਸ ਪੰਦਰਾਂ ਮਿੰਟ ਉੱਪਰ ਲਾ ਲਓ, ਹੈ ਨਾ। ਤੇ ਆਪਾਂ ਸਾਢੇ ਤਿੰਨ ਪ- ਪੈਂਤੀ ਕਿਤੇ ਘਰੇ ਆ ਗਏ, ਪੈਂਤੀ ਚਾਲੀ, ਤੇ ਬੱਚਿਆਂ ਦੇ ਆਉਣ ਤੋਂ ਪਹਿਲਾਂ ਘਰੇ ਆ ਗਏ ਸੀਗੇ। ਤੇ ਬਾਕੀ ਬਹੁਤ ਵਧੀਆ ਦੀਦੀ ਨੇਚਰ ਲੱਗਾ, ਬਹੁਤ ਵਧੀਆ ਲੱਗਾ ਤੁਹਾਨੂੰ ਮਿਲ ਕੇ। ਚਲੋ ਪਰਮਾਤਮਾ ਕਰੇ ਕਿ ਅਗਲੇ ਹਫਤੇ ਵੀ ਆਪਾਂ ਇਸ ਤਰ੍ਹਾਂ ਮਿਲਦੇ ਮਿਲੀਏ। ਤੇ ਬਾਕੀ ਦੀਦੀ ਦਾ ਫੋਨ ਫੋਨ ਆਉਂਦਾ, ਪਰ ਬੜਾ ਵਧੀਆ ਦੀਦੀ ਨਾਲ ਗੱਲਬਾਤ ਕਰਦੇ ਹਾਂ ਆਪਾਂ, ਹਨਾ, ਕਿ ਬੜਾ ਵਧੀਆ ਲੱਗਾ ਦੀਦੀ ਦਾ ਨੇਚਰ ਤੇ ਬਹੁਤ ਵਧੀਆ ਲੱਗਾ।
ਅੱਗੇ ਵੀ ਬੋਲਾ।
ਤੇ ਚਲੋ ਜੀ, ਇੱਥੇ ਆਪਾਂ ਕਰਦੇ ਹਾਂ ਵਲੌਗ ਦੀ ਵਲੌਗ the and, ਤੇ ਮਿਲਦੇ ਹਾਂ ਤੁਹਾਨੂੰ ਨੈਕਸਟ ਵੀਡੀਓ 'ਚ ਨੈਕਸਟ ਕਿਸੇ ਨਵੇਂ ਵਲੌਗ ਦੇ ਨਾਲ। ਤੇ ਪਲੀਜ਼ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ ਤੇ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ ਤੁਹਾਨੂੰ ਮੇਰੀ ਵੀਡੀਓ ਕਿਹੋ ਜਿਹੀ ਲੱਗੀ। ਤੇ ਅੱਜ ਆਪਾਂ ਹਨਾ ਕਿ ਦੀਦੀ ਦੇ ਨਾਲ ਬਾਬਾ ਅਟਲ ਰਾਏ ਜੀ ਦੇ ਗੁਰਦੁਆਰਾ ਸਾਹਿਬ ਵੀ ਗਏ, ਆਪਾਂ ਪਹਿਲੀ ਵਾਰ ਗਏ ਉੱਥੇ ਵੀ, ਹਨਾ। ਤੇ ਬਾਕੀ ਬਸ ਇੱਥੇ ਮੈਂ ਕੱਪੜੇ ਲਾ ਲਏ ਸੀ ਤੈਅ, ਬੈੱਡ ਸ਼ੀਟ ਧੋਤੀ ਜਿਹੜੀ ਉਹ ਤਹਿ ਲਾ ਲਈ। ਉਸ ਤੋਂ ਬਾਅਦ ਆ ਜਿਹੜੇ ਕੱਪੜੇ ਤਾਰ ਤੋਂ ਫਟਾਫਟ ਲਾਹ ਕੇ ਤੇ ਤਹਿ ਲਾ ਲੂੰਗੀ ਤੇ ਨਾਲ ਦੀ ਨਾਲ ਹੀ ਰੱਖ ਲੂੰਗੀ। ਤੇ ਸਬਜ਼ੀ ਸੁਬਜੀ ਸਬਜ਼ੀ ਰਾਤੀ ਆਪਾਂ ਬਣਾਈ ਸ਼ਾਇਦ ਹੈਗੀ ਸੀਗੀ, ਸਬਜ਼ੀ ਹੈਗੀ ਆ। ਤੇ ਆਟਾ ਵੀ ਸਵੇਰੇ ਮੈਂ ਗੁੰਨਿਆ ਸੀਗਾ, ਕਿਉਂਕਿ ਜਦੋਂ ਬੱਚਿਆਂ ਦੇ ਟਿਫਨ ਪਾਉਣੀ ਹੁੰਦੀ ਉਦੋਂ ਹੀ ਗੁੰਨਦੀ ਹੁੰਦੀ। ਆਟਾ ਵੀ ਹੈਗਾ ਆਪਣਾ ਤੇ ਬਸ ਫੁਲਕੇ ਲਾਉਣੇ, ਗੁਰਫਤਿਹ ਨੂੰ ਲਿਆਉਣਾ ਵਾ ਟਿਊਸ਼ਨੋਂ ਤੇ ਫਿਰ ਸਾਢੇ ਕੁ ਛੇ ਫੁਲਕੇ ਜਿਹੜੇ ਲਾ ਲੂੰਗੀ। ਤੇ ਚਲੋ ਜੀ ਠੀਕ, ਫਿਰ ਆਪਾਂ ਮਿਲਦੇ ਹਾਂ ਨੈਕਸਟ।